ਫੋਲੋ ਕੀਤਾ ਉਹਨਾਂ ਨੂੰ ਪੰਜਾਬ ਨੂੰ, ਤੇ ਗਾਉਣ ਵਾਸਤੇ ਵੀ ਹਰ ਵਾਰ ਮੈਨੂੰ ਮੰਗਵਾਉਂਦੇ ਹੁੰਦੇ ਆ। ਚਲੋ ਕਰਨਾ ਪੈਣਾ, ਸਾਡੇ ਡਿਊਟੀ ਹੈ, ਸਾਰੇ ਸੇਵਾ ਕਰਦੇ।
ਅੱਜ ਸਾਰੇ ਤੁਸੀਂ ਦੇਖ ਰਹੇ ਹੋ, ਲੋਕ ਵੀ ਮੀਡੀਆ ਦੇਖ ਰਿਹਾ ਹੈ। ਲੋਕ ਅੱਜ ਸਾਰੀਆਂ, ਚਾਹੇ ਉਹ ਮੌਜੂਦਾ ਸੂਬੇ ਦੀ ਸਰਕਾਰ ਜਾਂ ਸੈਂਟਰ ਦੀ ਸਰਕਾਰ, ਲੋਕ ਜ਼ਿਆਦਾ ਨਾ ਖੁਸ਼ ਨਜ਼ਰ ਆਉਂਦੇ ਹੈ। ਇਸ ਕਰਕੇ ਸਾਨੂੰ ਪੂਰੀ ਆਸ ਹੈ ਕਿ ਜਿਹੜੀਆਂ ਲੋਕ ਸਭਾ ਉਹਦੇ ਵਿੱਚ ਕਾਂਗਰਸ ਪਾਰਟੀ ਪੂਰਾ ਬਹੁਮਤ ਲੈ ਕੇ ਜਾਊਗੀ।
ਸਿੱਧੂ ਦੀ ਲੜਾਈ ਹੈ ਲਗਾਤਾਰ ਜਾਰੀ ਹੈ ਕਾਂਗਰਸ ਨਾਲ। ਰਾਜਾ ਵੜਿੰਗ ਨੇ ਕਈ ਵਰਕਰ ਨੂੰ ਸਸਪੈਂਡ ਵੀ ਕਰ ਦਿੱਤਾ ਜਿਹੜੇ ਸਿੱਧੂ ਰੈਲੀ 'ਤੇ ਗਏ।
ਦੇਖੋ, ਨਿੱਕੀਆਂ ਮੋਟੀਆਂ ਗੱਲਾਂ ਵੱਡੇ ਪਰਿਵਾਰਾਂ 'ਚ ਹੁੰਦੀਆਂ ਰਹਿੰਦੀਆਂ ਤੇ ਲੇਕਿਨ ਮੈਂ ਸਮਝਦੀ ਹਾਂ ਵੀ ਇਸ ਤਰ੍ਹਾਂ ਦਾ ਗੁਰੇਜ਼ ਕਰਨੀ ਚਾਹੀਦੀ ਹੈ। ਅਗਰ ਕਿਸੇ ਤਰ੍ਹਾਂ ਤੇ ਕੋਈ ਕਮੀ ਪੇਸ਼ੀ ਹੋਵੇ ਵੀ ਤਾਂ ਹਮੇਸ਼ਾ ਇਹ ਪਾਰਟੀ ਦਾ ਔਰ ਸੂਬੇ ਦਾ ਫਰਜ਼ ਹੁੰਦਾ ਹੈ ਕਿ ਉਹਨੂੰ ਬੈਠ ਕੇ ਆਪਣੇ ਘਰ 'ਚ ਹੀ ਨਿਬੇੜਿਆ ਜਾਵੇ ਤੇ ਇਹ ਨਿੱਕੀਆਂ ਮੋਟੀਆਂ ਗੱਲਾਂ ਨਾਲ ਸਾਰਾ ਇਸ ਤਰ੍ਹਾਂ ਦਾ ਨਹੀਂ ਇੰਪ੍ਰੈਸ਼ਨ ਦੇਣਾ ਚਾਹੀਦਾ।
ਇਸ ਲੜਾਈ ਨੂੰ ਪਲੇਟਫਾਰਮ ਤੇ ਬੈਠ ਕੇ ਨਿਬੇੜਿਆ ਜਾਊਗਾ ਕਿ ਨੁਕਸਾਨ ਝੱਲਣਾ ਪਊਗਾ ਨਹੀਂ ਲੋਕ ਸਭਾ 'ਚ?
ਤੇ ਮੈਂ ਇਹੀ ਕਹਿ ਰਹੀ ਹਾਂ ਕਿ ਮੇਰੇ ਤਾਂ ਹਮੇਸ਼ਾ ਹੀ, ਕਿਉਂਕਿ ਬਤੌਰ ਸਾਰਿਆਂ ਦਾ ਮੈਂ ਸਾਰਿਆਂ ਅਹੁਦਿਆਂ ਤੋਂ ਉੱਠ ਕੇ ਬੈਠੀ ਹਾਂ ਔਰ ਸਾਰਿਆਂ ਨੂੰ ਜਾਣਦੀ ਹਾਂ, ਸਾਰੇ ਸਾਡੇ ਬੱਚਿਆਂ ਵਰਗੇ ਹੈ ਤੇ ਇਸ ਲਈ ਇਹੀ ਕਹਿਣਾ ਚਾਹੂੰਗੀ ਕਿ ਸਾਨੂੰ ਇੱਕ ਦੂਜੇ ਦੇ ਨਾਲ ਆਹਮਣੋ ਸਾਹਮਣੇ ਲੜਨ ਦੀ ਬਜਾਏ, ਸਾਰਾ ਮਾਹੌਲ ਖਰਾਬ ਕਰਨ ਦੀ ਬਜਾਏ ਬੈਠ ਕੇ ਸਾਰਾ ਬਲਕਿ ਇਨੀਸ਼ੀਏਟਿਵ ਲੈਣਾ ਚਾਹੀਦਾ ਹੈ। ਸਾਡੇ ਜਦੋਂ ਤਾਕਤ ਜੋ ਹੁੰਦੇ, ਜਿਵੇਂ ਹੁਣ PCC ਹੈ ਸਾਰੀ, ਇਹਨਾਂ ਨੂੰ ਬੈਠ ਕੇ ਆਪਣਾ ਸਾਰਾ ਥਿੰਕ ਟੈਂਕ ਬਣਾ ਕੇ ਉਹਨਾਂ ਦੇ ਨਾਲ ਜਿੱਥੇ ਕਿਤੇ ਕਿਸੇ ਨੂੰ ਕੋਈ ਗਿਲਾ ਸ਼ਿਕਵਾ ਹੈ ਵੀ ਹੁੰਦੇ ਆ, ਪਰਿਵਾਰਾਂ 'ਚ ਹੋ ਜਾਂਦੇ ਆ, ਉਹਨਾਂ ਨੂੰ ਘਰ ਬੈਠ ਕੇ ਨਿਬੇੜਨ ਦੇ ਨਾਲ ਪਾਰਟੀ ਦੇ ਵੀ ਬਿਹਤਰੀ ਹੈ, ਸਾਰਿਆਂ ਦਾ ਫਾਇਦਾ ਹੈ। ਉੱਧਰ ਹੈ ਤੇ ਇਹ ਹੁੰਦਾ, ਲੇਕਿਨ ਅਸੀਂ ਸਮਝਦੇ ਹਾਂ ਕਿ ਅੱਜ ਕਾਂਗਰਸ ਪਾਰਟੀ ਹੌਲੀ ਹੌਲੀ ਜਿਸ ਤਰ੍ਹਾਂ ਰਾਹੁਲ ਗਾਂਧੀ ਜੀ ਨੇ ਅਗਵਾਈ ਭਾਰਤ ਜੋੜੋ 'ਚ ਕੀਤੀ ਹੈ ਜਾਂ ਅੱਜ ਕਰ ਰਹੇ ਹੈ, ਤੇ ਸਾਨੂੰ ਪੂਰਨ ਤੌਰ ਤੇ ਵਿਸ਼ਵਾਸ ਹੈ ਕਾਂਗਰਸ ਪਾਰਟੀ ਇੰਨੀ ਤਾਕਤ 'ਚ ਹੋਊਗੀ। ਠੀਕ ਹੈ, ਅਸੀਂ ਹਮੇਸ਼ਾ ਗੱਠਜੋੜ ਹੁੰਦੇ ਆਏ ਹੈ, ਇਹਨਾਂ ਦਾ ਵੀ NDA ਬਣੀ, UPA ਬਣੀ ਜਾਂ ਉਸ ਤੋਂ ਪਹਿਲਾਂ ਸਾਡਾ ਵੀ ਕਮਿਊਨਿਸਟ ਪਾਰਟੀਆਂ ਨਾਲ ਹੁੰਦਾ ਸੀ। ਸੈਕੂਲਰ ਸੋਚ ਦੇ ਲੋਕ ਇਕੱਠੇ ਹੁੰਦੇ ਆਏ ਨੇ ਕਿਸੇ ਮੁਤਾਬਕ, ਸੋਚ ਦੇ ਮੁਤਾਬਕ। ਸੋ ਇਸ ਤਰ੍ਹਾਂ ਦਾ ਨਾ ਹੋਵੇ ਕਿ ਸਾਨੂੰ ਸੀਟਾਂ ਦੀ ਐਡਜਸਟਮੈਂਟ ਕਿਸੇ ਵੀ ਪਾਰਟੀ ਨੂੰ ਇਸ ਤਰ੍ਹਾਂ ਕਰਨਾ ਪਵੇ ਕਿ ਸਰਕਾਰ ਬਣਾਉਣ ਲਈ ਸੋਚ ਇੱਕ ਇਕੱਠੀ ਕਰਨ ਲਈ ਹੋਣਾ ਚਾਹੀਦਾ ਹੈ। ਤੇ ਸਾਨੂੰ ਆਸ ਹੈ ਕਿ ਜਿਸ ਤਰ੍ਹਾਂ ਰਾਹੁਲ ਜੀ ਅਗਵਾਈ ਕਰ ਰਹੇ ਆ, ਖੜਗੇ ਜੀ ਅਗਵਾਈ ਕਰ ਰਹੇ ਆ, ਤੇ ਇਹ ਸਾਡੀ ਪਾਰਟੀ ਇਹ ਸਮਰੱਥ ਹੋ ਕੇ ਆਪਣਾ ਸਾਰਾ ਕਰ ਸਕੇ। ਪਰ ਇਹਦੇ ਬਾਵਜੂਦ ਵੀ ਅਸੀਂ ਚਾਹੁੰਦੇ ਹਾਂ ਕਿ ਜੋ ਉਹਨਾਂ ਨੇ ਉੱਤੇ ਬਣਿਆ ਨੈਸ਼ਨਲ ਪੱਧਰ ਤੇ ਉਹ ਠੀਕ ਰਹੇ।
ਗਵਰਨਰ ਤੇ ਮੁੱਖ ਮੰਤਰੀ ਪੰਜਾਬ ਦੀ ਕਹਿੰਦੇ ਹੁਣ ਇਕਜੁੱਟਤਾ ਦਿਖਦੀ ਆ, ਛੱਲਾ ਗਾਣਾ ਸੁਣਾਇਆ ਗਵਰਨਰ ਨੂੰ।
ਤੇ ਉਹ ਤਾਂ ਪਹਿਲੀ ਵਾਰੀ ਇਸ ਤਾਂ ਇਹੋ ਜਿਹੇ ਡਰਾਮੇ ਦੇਖੇ ਹੈ, ਕਿਉਂਕਿ CM ਦਾ ਆਪਣਾ ਇੱਕ ਸਟੇਟਸ ਹੁੰਦਾ, ਗਵਰਨਰ ਦਾ ਆਪਣਾ ਇੱਕ ਸਟੇਟਸ ਹੁੰਦਾ ਹੈ। ਤੇ ਜੇ ਤੁਸੀਂ ਹੁਣ ਜਿਵੇਂ ਲੜਾਈ ਵਰਕਰਾਂ 'ਚ, ਕਾਂਗਰਸੀ ਵਰਕਰਾਂ 'ਚ ਜਾਂ ਕਿਸੇ ਹੋਰ ਪਾਰਟੀ ਦੇ ਵਰਕਰਾਂ 'ਚ ਹੋਣੀ ਹੁੰਦੀ ਹੈ, ਤੇ ਸਰਕਾਰ ਤੇ ਰਾਜਪਾਲ ਵਾਲੀ ਲੜੀ ਜਾਂਦੇ ਨੇ ਤੇ ਕਦੋਂ ਉਹ ਇਕੱਠੇ ਹੋ ਜਾਂਦੇ ਆ, ਕਦੋਂ। ਮੈਂ ਕੱਲ੍ਹ ਦੇਖਿਆ ਕਿ ਇੱਕ ਜਣਾ ਪੈਰੀਂ ਹੱਥ ਲਾ ਰਿਹਾ, ਦੂਜਾ ਹੁਣ ਜੱਫੀ ਪਾ ਕੇ ਤਾੜੀ ਮਾਰ ਰਿਹਾ ਹੈਗਾ। ਤੇ ਇਹ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ, ਇਹ ਸਾਡੀ ਇਹ ਕਲਚਰ ਨੂੰ, ਇੱਕ ਡਿਗਨਿਟੀ ਨੂੰ, ਉਹਦੇ ਲਈ ਬਹੁਤੀਆਂ ਨਹੀਂ ਸ਼ੋਭਾ ਦਿੰਦੀਆਂ। ਜੇ ਕੋਈ ਗੱਲਾਂ ਮੈਂ ਜਿਵੇਂ ਕਿਹਾ ਪਹਿਲਾਂ ਵੀ ਕੋਈ ਹੋਣ ਵੀ ਤਾਂ ਬੈਠ ਕੇ ਹੋ ਜਾਂਦੀਆਂ ਨੇ।
ਕਿਸ ਤਰ੍ਹਾਂ ਦੇਖ ਰਹੀ ਹੈ ਕਾਂਗਰਸ?
ਜਿੱਥੇ ਤੱਕ ਲੋਕ ਸਭਾ ਚੋਣਾਂ ਦੀ ਗੱਲ ਹੈ, ਇੰਡੀਆ ਅਲਾਇੰਸ ਦੇ ਵਿੱਚ ਪੂਰੇ ਹਿੰਦੁਸਤਾਨ ਦੇ ਵਿੱਚ ਗਠਬੰਧਨ ਦੀ ਗੱਲ ਚੱਲ ਰਹੀ ਸੀ। ਸਾਰੀਆਂ ਉਹ ਪਾਰਟੀਆਂ ਜਿਨ੍ਹਾਂ ਦੀ ਸੋਚ ਸਾਂਝੀ ਸੋਚ ਸੀ, ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਇੰਡੀਆ ਅਲਾਇੰਸ ਦੇ ਵਿੱਚ ਕਿਹੜੇ-ਕਿਹੜੇ ਸਹਿਯੋਗੀ ਦਲ ਹਾਜ਼ਰ ਹੁੰਦੇ ਆ, ਕਿਹੜੀਆਂ-ਕਿਹੜੀਆਂ ਪਾਰਟੀਆਂ, ਕਿਉਂਕਿ ਸੀਟ ਸ਼ੇਅਰਿੰਗ ਦੀ ਗੱਲਬਾਤ ਚੱਲ ਰਹੀ ਹੈ। ਕਿਸੇ ਜਗ੍ਹਾ ਦੇ ਉੱਪਰ ਕਾਂਗਰਸ ਪਾਰਟੀ ਦਾ ਵੱਧ ਹੱਕ ਬਣਦਾ, ਕਿਸੇ ਪਾਸੇ ਦੂਜੀਆਂ ਰੀਜਨਲ ਪਾਰਟੀ ਦਾ ਵੱਧ ਹੱਕ ਬਣਦਾ। ਉਹ ਜਿਸ ਤਰੀਕੇ ਨਾਲ ਉਸ ਮੀਟਿੰਗਾਂ ਦੀ ਜਦੋਂ ਸ਼ੁਰੂਆਤ ਹੋਈ ਸੀ ਤੇ ਹੁਣ ਜਦੋਂ ਉਹਨਾਂ ਮੀਟਿੰਗਾਂ ਮੁਕੰਮਲ ਹੋਣਗੀਆਂ, ਉਸ ਤੋਂ ਬਾਅਦ ਇੰਡੀਆ ਅਲਾਇੰਸ ਦੀ ਸਾਰੀ ਰੂਪਰੇਖਾ ਬਣ ਕੇ ਸਾਹਮਣੇ ਆਊਗੀ ਔਰ ਉਸ ਤੋਂ ਬਾਅਦ ਲੋਕ ਸਭਾ ਚੋਣਾਂ ਜਦੋਂ ਵੀ ਭਾਰਤ ਸਰਕਾਰ ਅਨਾਉਂਸ ਕਰੂਗੀ, ਉਸ ਵੇਲੇ ਚੋਣ ਕਮਿਸ਼ਨ ਅਨਾਉਂਸ ਕਰੂਗਾ, ਉਹਦੇ ਵਿੱਚ ਸਾਰੇ ਵੱਧ ਚੜ੍ਹ ਕੇ ਹਿੱਸਾ ਲੈਣਗੇ।
ਬਿਹਾਰ ਦੀ ਚੋਣ ਨੂੰ ਕਿਵੇਂ ਦੇਖਦੇ ਹੋ ਜਿਹੜੀ ਅੱਜ ਨਿਤੀਸ਼ ਕੁਮਾਰ?
ਨਹੀਂ, ਕੁਛ ਹੀ ਇਸ ਤੇ ਮੈਂ ਇਹ ਜ਼ਰੂਰ ਸਮਝਦਾ ਕਿ ਨਿਤਿਸ਼ ਜੀ ਭਾਵੇਂ ਇੰਡੀਆ ਅਲਾਇੰਸ ਦੇ ਹਿੱਸੇਦਾਰ ਸੀ, ਪਰ ਜੋ ਉਹਨਾਂ ਦੀ ਪਿਛਲੇ 2-3 ਦਿਨ ਦੀ ਕਾਰਗੁਜ਼ਾਰੀ ਰਹੀ ਹੈ, ਉਸ ਤੋਂ ਇਹ ਲੱਗਦਾ ਕਿ ਉਹ ਸਿਰਫ ਸੱਤਾ ਹਾਸਲ ਕਰਨ ਵਾਸਤੇ ਉਹਨਾਂ ਨੇ ਆਪਣੇ ਆਪ ਨੂੰ ਅੱਜ ਆਪਣਾ ਗਠਬੰਧਨ ਛੱਡ ਕੇ ਦੁਬਾਰਾ ਬੀਜੇਪੀ ਨਾਲ ਟਾਈ ਅਪ ਕਰਨ ਦਾ ਫੈਸਲਾ ਕੀਤਾ ਹੈ ਔਰ ਸ਼ਾਇਦ ਇਸ ਚੋਣਾਂ ਦੇ ਵਿੱਚ ਹੀ ਬਿਹਾਰ ਦੀ ਜਨਤਾ ਇਸ ਗੱਲ ਵਾਸਤੇ ਜੋ ਉਹਨਾਂ ਨੇ ਫੈਸਲਾ ਲਿੱਤਾ, ਉਹਦਾ ਸਿੱਟਾ ਉਹਨਾਂ ਨੂੰ ਦਿਖਾਊਗੀ, ਜੋ ਸਾਰੇ ਲੋਕ ਸੋਚਦੇ ਹੈ।